ਹੈਲੋ, ਬਾਹਲੀ ਬਾਈ ਚਰਨਜੀਤ।
ਆਹ ਸਟਾਲਾਂ ਲੱਗੀਆਂ ਕੱਪੜੇ ਦੀਆਂ। ਆਹ ਸਾਹਣ ਖੜਾ ਤੇਰਾਂ ਤੇਰਾਂ। ਹਰੇਕ ਤੇ ਆਪਦਾ ਅਲੱਗ-ਅਲੱਗ ਨੰਬਰ ਲੱਗਿਆ, ਜਿਵੇਂ ਅਠਾਰਾਂ ਤੀਹ। ਆਹ ਸਵਰਾਜ ਵਾਲਿਆਂ ਦੀ ਆ, ਇਹਨਾਂ ਨੇ ਨਾਲ ਆਫਰ ਲਾਈ ਆ ਬੁਲਟ ਮੋਟਰਸਾਈਕਲ ਦੀ ਫ੍ਰੀ।
ਹਾਂ ਹਾਂ।
ਇਹਦੀ ਕੀਮਤ ਚੌਵੀ ਤੋਂ ਪਲੱਸ ਹੀ ਆ। ਆਹ ਸ਼ਕਤੀਮਾਨ ਵਾਲਿਆਂ ਦੀ ਮਸ਼ੀਨ ਆ ਆਪਣੀ ਕੁਤਰੇ ਵਾਲੀ, ਚਾਰ ਵਾਲੀ, ਜਿਹਦਾ ਰੇਟ ਹੈਗਾ ਦੋ ਲੱਖ ਪੰਜਾਹ ਹਜ਼ਾਰ। ਇਹ ਆ ਸ਼ਕਤੀਮਾਨ ਵਾਲਿਆਂ ਦਾ, ਜਿਹਦਾ ਰੇਟ ਹੈਗਾ ਵਾ ਚੌਦਾਂ ਲੱਖ ਪਚਾਸੀ ਹਜ਼ਾਰ। ਸਤਾਈ ਲੱਖ ਪੰਦਰਾਂ ਹਜ਼ਾਰ। ਆਹ ਸ਼ਕਤੀਮਾਨ ਵਾਲਿਆਂ ਦਾ ਰੇਹ ਪਾਉਣ ਵਾਲਾ ਆਪਣਾ, ਇਹਦਾ ਰੇਟ ਹੈਗਾ ਪਝੱਤਰ ਹਜ਼ਾਰ ਰੁਪਈਆ।
ਮਾਸਟਰ ਨੱਚਦਾ ਚੱਲ ਅੱਜ ਤੇਰੇ ਸਹੁਰਿਆਂ ਨੂੰ ਬੱਲੇ ਬੱਲੇ। ਇਹ ਕਹਿੰਦੇ ਬੀਬਾ ਭੂਆ ਵੀ ਤੁਸੀਂ ਜਿਹੜੇ ਤੂੰਬੀ ਦੇ ਬਾਦਸ਼ਾਹ।
ਦਸ ਲੱਖ ਛੱਤੀ ਹਜ਼ਾਰ ਕੀਮਤ ਹੈ ਇਹਦੀ।
ਇਹ ਵੀ ਸ਼ਕਤੀਮਾਨ ਵਾਲਿਆਂ ਦਾ ਹੀ ਆ, ਇਹ ਛੋਟਾ ਵਾ। ਇਹ ਹੈਗਾ ਇੱਕ ਸੌ ਪੈਂਹਠ ਪਲੱਸ ਵਾਲਾ ਵਾ ਤੇ ਇਹਦਾ ਰੇਟ ਹੈਗਾ ਬਾਰਾਂ ਲੱਖ ਪਝੱਤਰ ਹਜ਼ਾਰ। ਆ ਰੂਟਾਵੇਟਰ ਇਹਨਾਂ ਦਾ ਤੇ ਸਾਰੇ ਰੂਟਾਂ ਦੀ ਰੂਟਾਵੇਟਰਾਂ ਦੀਆਂ ਕੀਮਤਾਂ ਲਿਖੀਆਂ ਤੇ
ਪੰਜ ਲੱਖ ਦਾ ਹੋ ਗਿਆ, ਤੁਸੀਂ ਦੱਸੋ ਪੂਰਾ।
ਅੱਠ ਦਾ ਰੂਟਾਵੇਟਰ, ਨੌ ਦਾ, ਦਸ ਦਾ, ਬਾਰਾਂ, ਸਾਰਿਆਂ ਦੀਆਂ ਕੀਮਤਾਂ ਲਿਖੀਆਂ ਹੋਈਆਂ।
ਸਭ ਤੋਂ ਛੋਟਾ, ਸਭ ਤੋਂ ਵੱਡਾ।
ਇਹ ਵੀ ਜੱਗੀ ਆ, ਇਹ ਨੌ ਬਾਏ ਨੌ, ਇੱਕ ਪੰਤਾਲੀ ਤੇ ਦੋ ਹਜ਼ਾਰ ਰੁਪਇਆ ਡਿਸਕਾਊਂਟ। ਆ ਵੀ ਜੱਗੀ ਵਾਲਿਆਂ ਦੀਆਂ ਤਵੀਆਂ ਵਾ, ਬਾਈ ਬਾਈ ਬਾਈ, ਸੱਤ ਲੱਖ ਸੱਠ ਹਜ਼ਾਰ ਦਾ ਤੇ ਜਿਹਦਾ ਡਿਸਕਾਊਂਟ ਚੱਲ ਰਿਹਾ ਦਸ ਹਜ਼ਾਰ।
काटना है, इसी में काटेंगे पालक। पालक है, मेथी, चने का साग। कितने का है? इसी में टमाटर चॉप करना है, चाकू छुरी से काटते हैं, रस निकल जाता है। इसमें काटेंगे, दानेदार कटिंग करेंगे।
ਇਹਦਾ ਪ੍ਰਾਈਸ ਕੀ ਆ?
ये साढ़े चार सौ रुपये का।
ਓਕੇ।
पालक का, मेथी का कोई भी साग काटेंगे। पालक दियो भाई, पालक एक डालना, एक डालना है, दो डालना है, प्याज को डाल देंगे। फर्स्ट बार में काटेंगे मोटा मोटा, अचार के लिए, सलाद के लिए, बेसन पकौड़ी के लिए। छोटा करना है, दोबारा डाल देंगे। तड़का, दाल फ्राई, रायते के लिए छोटा छोटा हो जाएगा। आलू का फिंगर चिप्स काटना होता है, फर्स्ट बार में फिंगर चिप्स काटेंगे आलू का।
ਜੱਗੀ ਵਾਲਿਆਂ ਦਾ ਰੂਟਾਵੇਟਰ ਅੱਠ ਫੁੱਟਾ, ਜਿਹਦਾ ਰੇਟ ਹੈਗਾ ਇੱਕ ਪੈਂਤੀ, ਦੋ ਹਜ਼ਾਰ ਡਿਸਕਾਊਂਟ। ਇੱਥੇ ਹਰ ਇੱਕ ਬਿਮਾਰੀ ਦਾ ਇਲਾਜ ਪ੍ਰਤੀ ਜਾਣਕਾਰੀ ਦਿੱਤੀ ਜਾਂਦੀ ਹੈ। ਘੱਟੋ ਘੱਟ ਇੱਕ ਮੁਰਗਾ ਪੰਜ ਸੱਤ ਕਿਲੋ ਤੋਂ ਪਲੱਸ ਹੀ ਆ। ਇਹਦਾ weight ਸਾਢੇ ਛੇ ਕਿਲੋ ਕਹਿੰਦੇ ਆ। ਮੁਰਗੇ ਵੀ ਬਹੁਤ ਹੈਵੀ weight ਵਾਲੇ ਆ। ਆ ਚੂਚੇ ਆ। ਜਾਨਵਰਾਂ ਦੇ ਨਾਲ ਨਾਲ ਇਹਨਾਂ ਦੀ ਰਿਹਾਇਸ਼ ਵਾਸਤੇ ਵੀ ਪੂਰਾ ਵਧੀਆ ਪ੍ਰਬੰਧ ਕੀਤਾ ਹੋਇਆ।